Simar Mana Simar Mana Raam Naam Chitare, Raam Naam Chitare, Raam Naam Chitare, Raam Naam Chitare। Simar Mana Simar Mana Simar Mana Simar Mana। ਪੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵੱਡੇ ਭਾਗੀ ਪਾਇਆ। ਪੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵੱਡੇ ਭਾਗੀ ਪਾਇਆ। ਸਿਮਰ ਮਨਾ ਸਿਮਰ ਮਨਾ ਸਿਮਰ ਮਨਾ ਸਿਮਰ ਮਨਾ ਰਾਮ ਨਾਮ ਚਿਤਾਰੇ। ਸਿਮਰ ਮਨਾ ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ। ਸਿਮਰ ਮਨਾ ਸਿਮਰ ਮਨਾ। ਸਿਮਰ ਮਨਾ ਰਾਮ ਨਾਮ ਚਿਤਾਰੇ, ਬਸ ਰਹੇ ਹਿਰਦੇ ਗੁਰ ਚਰਨ ਪਿਆਰੇ। ਸਿਮਰ ਮਨਾ ਰਾਮ ਨਾਮ ਚਿਤਾਰੇ, ਬਸ ਰਹੇ ਹਿਰਦੇ ਗੁਰ ਚਰਨ ਪਿਆਰੇ। ਸਿਮਰ ਮਨਾ ਸਿਮਰ ਮਨਾ ਸਿਮਰ ਮਨਾ ਸਿਮਰ ਮਨਾ ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ।
ਰਾਮ ਨਾਮ ਚਿਤਾਰੇ। ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ। ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਬੰਧਨ ਕਾਟ ਮੁਕਤ ਗੁਰ ਕੀਨਾ। ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ। ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ। ਦੁਖ ਸੁਖ ਕਰਤ ਜਨਮ ਪੁਨ ਮੋਆ, ਚਰਨ ਕਮਲ ਗੁਰ ਆਸਰਮ ਦੀਆ। ਦੁਖ ਸੁਖ ਕਰਤ ਜਨਮ ਪੁਨ ਮੋਆ, ਚਰਨ ਕਮਲ ਗੁਰ ਆਸਰਮ ਦੀਆ। ਚਰਨ ਕਮਲ ਗੁਰ ਆਸਰਮ ਦੀਆ।
ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ। ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ। ਅਗਨ ਸਾਗਰ ਬੂਡਤ ਸੰਸਾਰਾ, ਅਗਨ ਸਾਗਰ ਬੂਡਤ ਸੰਸਾਰਾ, ਨਾਨਕ ਬਾਂਹ ਪਕਰ ਸਤਿਗੁਰ ਨਿਸਤਾਰਾ, ਨਾਨਕ ਬਾਂਹ ਪਕਰ ਸਤਿਗੁਰ ਨਿਸਤਾਰਾ। ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ। ਸਿਮਰ ਮਨਾ, ਰਾਮ ਨਾਮ ਚਿਤਾਰੇ। ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਸਿਮਰ ਮਨਾ, Simar Mana Simar Mana Simar Mana Ram ਨਾਮ ਚਿਤਾਰੇ। ਸਿਮਰ ਮਨਾ ਰਾਮ ਨਾਮ ਚਿਤਾਰੇ। ਸਿਮਰ ਮਨਾ ਸਿਮਰ ਮਨਾ ਸਿਮਰ ਮਨਾ ਰਾਮ ਨਾਮ ਚਿਤਾਰੇ। ਸਿਮਰ ਮਨਾ। ਬਸ ਰਹੇ ਹਿਰਦੇ ਗੁਰ ਚਰਨ ਪਿਆਰੇ। ਬਸ ਰਹੇ ਹਿਰਦੇ ਗੁਰ ਚਰਨ ਪਿਆਰੇ। ਸਿਮਰ ਮਨਾ ਸਿਮਰ ਮਨਾ ਸਿਮਰ ਮਨਾ ਸਿਮਰ ਮਨਾ ਸਿਮਰ ਮਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਵੇਂ ਸਟੂਡੈਂਟਾਂ ਲਈ ਹੈ, ਲਗਭਗ ਬਹੁਤ ਸੌਖੀ ਤੇ ਆਸਾਨ reet ਹੈ। ਆਪਾਂ ਅੱਜ shabad ਕੀਤਾ ਹੈ ਬਿਲਾਵਲ ਮਹੱਲਾ ਪੰਜਵਾਂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 803 ਅੰਗ ਤੇ ਸੁਭਾਈਮਾਨ ਹੈ। ਮਹਾਰਾਜ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਇਹ shabad ਹੈ। ਬਹੁਤ ਆਸਾਨ ਤੇ ਸੌਖਾ ਹੀ reet ਹੈ। ਤੇ ਆਓ ਆਪਾਂ ਇਹਨੂੰ ਹੁਣ ਹੌਲੀ ਹੌਲੀ ਸਿੱਖਦੇ ਹਾਂ। ਤੇ ਬੀਬੀਆਂ ਦੇ ਸਕੇਲ ਤੋਂ ਹੈ, ਫੀਮੇਲ ਸਕੇਲ ਤੋਂ ਇਹ shabad. ਆਓ ਇਸ ਨੂੰ ਹੌਲੀ ਹੌਲੀ ਆਪਾਂ ਸਿੱਖਦੇ ਹਾਂ। ਸਿਮਰ ਮਨਾ ਸਿਮਰ ਮਨਾ ਸਿਮਰ ਮਨਾ ਸਿਮਰ ਮਨਾ ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ। ਸਿਮਰ ਮਨਾ ਸਿਮਰ ਮਨਾ। ਇੱਦਾਂ ਵੀ ਆ ਸਕਦੇ, ਸਿਮਰ ਮਨਾ, ਇੱਦਾਂ ਥੋੜ੍ਹਾ ਠੀਕ ਆ। ਸਿਮਰ ਮਨਾ ਸਿਮਰ ਮਨਾ ਸਿਮਰ ਮਨਾ। ਇਹ ਸਥਾਈ ਹੁਣ ਅੰਤਰਾ ਭੂਲੇ ਮਾਰ ਜਿਨਹਿ ਬਤਾਇਆ, ਭੂਲੇ ਮਾਰ ਜਿਨਹਿ ਬਤਾਇਆ, ਐਸਾ ਗੁਰ ਬੜ ਭਾਗੀ ਪਾਇਆ। ਐਸਾ ਗੁਰ ਬੜ ਭਾਗੀ ਪਾਇਆ। ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ। ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ। ਬਸ ਰਹੇ ਹਿਰਦੇ ਗੁਰ ਚਰਨ ਪਿਆਰੇ, ਬਸ ਰਹੇ ਹਿਰਦੇ ਗੁਰ ਚਰਨ ਪਿਆਰੇ। ਫਿਰ ਸਥਾਈ। ਸਿਮਰ ਮਨਾ, ਸਿਮਰ ਮਨਾ। ਅਗਲਾ ਅੰਤਰਾ। ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ, ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾਰੇ। ਸਿਮਰ ਮਨਾ, ਸਿਮਰ ਮਨਾ। ਅਗਲਾ ਅੰਤਰਾ।
ਦੁਖ ਸੁਖ ਕਰਤ ਜਨਮ ਫੁਨ ਮੂਆ, ਦੁਖ ਸੁਖ ਕਰਤ ਜਨਮ ਫੁਨ ਮੂਆ, ਚਰਨ ਕਮਲ ਗੁਰ ਆਸਰਮ ਦੀਆ, ਚਰਨ ਕਮਲ ਗੁਰ ਆਸਰਮ ਦੀਆ। ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾ। ਸਿਮਰ ਮਨਾ, ਸਿਮਰ ਮਨਾ। ਆਖਰੀ ਅੰਤਰਾ। ਅਗਨ ਸਾਗਰ ਬੂੜਤ ਸੰਸਾਰਾ, ਨਾਨਕ ਬਾਂਹ ਪਕਰ ਸਤਿਗੁਰ ਨਿਸਤਾਰਾ। ਅਗਨ ਸਾਗਰ ਬੂੜਤ ਸੰਸਾਰਾ, ਨਾਨਕ ਬਾਂਹ ਪਕਰ ਸਤਿਗੁਰ ਨਿਸਤਾਰਾ। ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਰਾਮ ਨਾਮ। ਇੱਦਾਂ ਵੀ ਕਹਿ ਸਕਦੇ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾ, ਰਾਮ ਨਾਮ ਚਿਤਾਰੇ, ਰਾਮ ਨਾਮ ਚਿਤਾ। ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ, ਸਿਮਰ ਮਨਾ। ਸੋ ਇਹ ਸਾਰਾ ਸ਼ਬਦ ਮੁਕੰਮਲ ਹੋ ਗਿਆ ਹੈ ਤੇ ਕਿਰਪਾ ਕਰਨੀ, ਚੰਗਾ ਲੱਗੇ ਪਲੀਜ਼ ਲਾਈਕ ਕਰਿਓ, ਆਸ਼ੀਰਵਾਦਾਂ ਬਖਸ਼ਣੀਆਂ ਸਾਧ ਸੰਗਤ ਜੀ। ਭੁੱਲਾਂ ਦੀ ਖਿਮਾ ਚਾਹਣਾ, ਬਹੁਤ ਪ੍ਰਕਾਰੀ ਭੁੱਲਾਂ ਹੋ ਜਾਂਦੀਆਂ, ਮਹਾਰਾਜ ਕਿਰਪਾ ਕਰਨ। ਚੰਗਾ ਲੱਗੇ ਤਾਂ ਜ਼ਰੂਰ ਆਪ ਜੀ ਸੰਗਤਾਂ ਨੇ, reet ਸੌਖੀ ਹੈ, ਨਵੇਂ ਸਟੂਡੈਂਟਾਂ ਲਈ ਵੀ ਹੈ। ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।